ਦਿਨ ਦਿਹਾੜੇ ਤਰਨਤਾਰਨ ਦੇ ਪਿੰਡ ਮੁਗਲਾਣੀ ਵਿੱਚ ਵੱਡੀ ਵਾਰਦਾਤ ਮੋਟਰਸਾਈਕਲ ਸਵਾਰ ਅੰਠਛਾਤੇ ਵਿਕਤੀਆਂ ਨੇ ਗੋਲੀ ਚਲਾ ਕੇ ਕਿਕੀ 9 ਲੱਖ ਦੀ ਲੁੱਟ ਸੀਸੀਟੀਵੀ ਕੈਮਰੇ ਚ ਹੋਈਆਂ ਤਸਵੀਰਾਂ ਕਹਿ ਤੁਸੀਂ ਵੀ ਦੇਖੋ ਇਸ ਰਿਪੋਰਟ ਵਿੱਚ ਜਿਹੜੀ ਅੱਜ ਇੱਥੇ ਵਹਿਲੀ ਦੇ ਵਿੱਚ ਵਾਰਦਾਤ ਹੋਈ ਹੈ ਉਹਦੇ ਬਾਰੇ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਹੋ ਕਹਿਣਾ ਬਹੁਤ ਮਨਭਾਗਾ ਹੈ ਜੀ ਇੱਥੋਂ ਬੰਦੇ ਲੈ ਕੇ ਆਏ ਹਸਾਬ ਉਹਨਾਂ ਦੇ ਮਗਰੀ ਬੰਦੇ ਦੋ ਆੜੇ ਜੀ ਇੱਕ ਮੋਟਰਸਾਈਕਲ ਤੇ ਬਾਹਰ ਖਲੋਤਾ ਹੈ ਤੇ ਆਉਂਦੇ ਆ ਹੀ ਉਹਨੇ ਭਗਵੰਦ ਸਿੰਘ ਤੇ ਗੋਲੀਆਂ ਡੇਬੇ ਚਲਾਉਣ ਜੀ ਕਿੰਨੇ ਜਣੇ ਇੱਥੇ ਇੱਥੇ ਇਹ ਤਿੰਨੇ ਜਣੇ ਇਹੀ ਇਕਲਾਬ ਸਿੰਘ ਇੱਕਾਂ ਛੋਟਾ ਮੁੰਡਾ ਅਮਰਤ ਤੇ ਇੱਕ ਭਗਵੰਦ ਸਿੰਘ ਜੀ ਤੇ ਮਤਲਬ ਕੀ ਖੜਿਆ ਵਾ ਖੜਿਆ ਹਸਾਬ ਹੀ ਜਿਹੜਾ ਸ਼ਹਿਰ ਜਾ ਕੇ ਦੇ ਕੇ ਆਉਣਾ ਹੈ ਅੱਛਾ ਜੀ ਹਸਾਬਤਾ ਵੀ ਉਹ ਹੀ ਕਿੰਨੇ ਕੇ ਪੈਸੇ ਜੀ ਇਹ तकरीबन 9 ਲੱਖ ਰੁਪਈਆ ਹੈ ਜੀ ਇੱਥੇ ਜਿਹੜੋ ਆਏ ਆ ਉਹਨਾਂ ਦੇ ਗੋਲੀਆਂ ਚਲਾਈਆਂ ਉਹਨਾਂ ਦੇ ਗੋਲੀਆਂ ਦੇ ਵਿੱਚ ਚਲਾਉਣ ਕੋਈ ਮਤਲਬ ਪਹਿਚਾਨ ਉਹਨਾਂ ਦੀ ਜਾਂ ਕੋਈ ਪਹਿਚਾਨ ਹੀ ਨਹੀਂ ਨਿੱਕੇ ਮੁੰਡੇ ਨੂੰ ਚਿਹਰਾ ਇੱਕ ਦਾ ਯਾਦਿਆ ਕਹਿੰਦਾ ਵੀ ਮੈਂ ਵੇਖ ਲਊਗਾ ਤੇ ਪਛਾਣ ਲਊਗਾ ਜੀ ਮੈਂ ਤੇ ਮੌਕੇ ਤੇ ਕੋਲ ਨਹੀਂ ਅਮਰੂਦ ਇਹੋ ਮੁੰਡਾ ਮਜੂਰ ਜੀ ਤੇ ਕਿੱਥੇ ਮੈਂ ਪਿੰਡ ਹਾਂ ਜੀ ਆਪਣੇ ਦਾ ਇੱਥੇ ਕੌਣ ਕੌਣੀ ਕੀ ਨਾਂ ਲਾਲ ਸਿੰਘ ਹੀ ਅਮਰਤ ਸਿੰਘ ਤੇ ਭਗਵੰਤ ਸਿੰਘ ਇਹ ਤਿੰਨੇ ਮੁੰਡੇ ਜੀ ਠੀਕ ਹੈ। ਅਲਪਾਲ ਸਿੰਘ ਤੇ ਅੱਜ ਅੱਜ ਜਿਹੜੀ ਵਾਰਦਾਤ ਹੋਈ ਆ ਗੋਲੀ ਚੱਲੀ ਆ ਤੇ ਮਤਲਬ ਕਿ ਤੂੰ ਕਿੱਥੇ ਸੀ ਤੇ ਕਿਹਨੇ ਗੋਲੀ ਮਾਰੀ? ਮੈਂ ਇੱਥੇ ਚੜਿਆ ਹਾਂ ਉੱਤੇ ਮੈਨੂੰ ਜਿਹਦੇ ਗੋਲੀ ਵਜੀ ਆ ਨਾ ਉਹ ਆਦਰ ਨੂੰ ਆਇਆ ਅੰਦਰ ਦੂਜੀ ਵਾਰੀ ਖੋਲ ਕੇ ਬੈਰ ਰਖਣ ਲੱਗਾ ਹੈ। ਅੱਛਾ ਤੇ ਜਿਹੜਾ ਸਾਡਾ ਤੀਸਰਾ ਹੰਦਾ ਲੱਗਾ ਵਾ ਉਹ ਉਧਰ ਮੋਟਰਸਾਈਕਲ ਡੱਕਣ ਗਿਆ ਹੈ। ਤੇ ਜਦੋਂ ਉਹਨਾਂ ਨੇ ਇੱਥੇ ਫਾਇਰ ਕੱਢਿਆ ਵਾ ਕਿੰਨੇ ਜਾਣੇ? ਉਹ 2 ਜਾਣੇ ਸੀ। ਹੂੰ। ਮੂੰ ਬੱਦੇ ਹੈ ਕਿ ਖੁੱਲੇ। ਇੱਕ ਦਾ ਮੂੰ ਬੱਦਾ ਹੈ ਤੇ ਇੱਕ ਦਾ ਖੁੱਲਾ ਹੈ। ਇੱਕ ਨੂੰ ਪਛਾਣਦਾ ਸਾਧਦਾ ਉਹਨੇ ਅੱਛਾ ਉਦੋਂ ਇੱਥੇ ਹੀ ਆਉਣਾ ਉਹਦੇ ਹੱਥਾਂ ਪਾਈ ਹੋਏ ਆ ਕਿੰਨੇ ਪੈਸੇ ਪੁਰਾਣੀ ਪੈਸੇ ਆਂ ਚਲ ਹੂੰ ਹਾਂਜੀ ਜਿਹੜੀ ਗੋਲੀ ਮਾਰੀ ਆ ਕਿੱਥੇ ਮਾਰੀ ਆ ਗੋਲੀ ਇੱਥੇ ਮਾਰੀ ਆ ਨਹੀਂ ਨਹੀਂ ਕਿੱਥੇ ਵੱਜੀ ਗੋਲੀ ਗੋਲੀ ਪਹਿਲਾਂ ਉਹਨਾਂ ਨੇ ਮੇਰੇ ਹਾਲਾ ਕੁੱਤੇ ਨੂੰ ਕੱਢਿਆ ਫੇਰ ਅੱਛਾ ਹਾਂਜੀ ਤੇ ਉਹਦੇ ਵੱਜੀ ਗੋਲੀ ਉਹਦੇ ਵੀ ਸ਼ਾਇਦ ਇੱਥੇ ਕਿਤੇ ਵੱਜੀ ਗੋਲੀ ਕਿੱਥੇ ਨਾ ਪਾਜ ਗੈਨ ਆ ਬਾਜੋ ਗੋਲੀ ਦੀ ਆਵਾਜ਼ ਸੁਣ ਕੇ ਅੱਛਾ ਹਾਂਜੀ ਜਿਸੇ ਮਕਰ ਸਿੰਘ ਸਰ ਅੱਜ ਜਿਹੜੀ ਮਗਲਾਨੀ ਦੇ ਵਿੱਚ ਵਾਰਦਾਤ ਹੋਈ ਹੈ ਉਹਦੇ ਬਾਰੇ ਕੀ ਕਹਣਾ ਜਾਂਦੇ ਐਨੂੰ ਪਤਾ ਲੱਗਾ ਕਿ ਮਗਲਾਨੀ ਵੇਲੀ ਦੇ ਵਿੱਚ ਗੋਲੀ ਚੱਲੀ ਹੈ ਮੌਕੇ ਤੇ ਐਨਾਂ ਮੌਕੇ ਤੇ ਸਾਨੂੰ ਇੱਕ ਛਿੱਟਾ ਮੁੰਡਾ ਅਮਰਪਾਲ ਮਿਲਿਆ ਜਿਹੜਾ ਇਹਨਾਂ ਦੇ ਨਾਲ ਸੀ ਕਿ ਨਹੀਂ ਜਾਣ ਗਰੇ ਆਏ ਤਿੰਨ ਜਾਣੇ ਆਏ ਭਗਵੰਤ ਸਿੰਘ ਲਾਭ ਸਿੰਘ ਤੇ ਅਮਰਪਾਲ ਸਿੰਘ ਤੇ ਅਮਰਪਾਲ ਸਿੰਘਾਂ ਨੂੰ ਮਿਲਿਆ ਤੇ ਇਹਨੇ ਦੱਸਿਆ ਵੀ ਦੋ ਮੁੰਨੇ ਨੌਜ ਹੋਣਾ ਇਹ ਮੋਹਰ ਸਿੰਘ ਤੇ ਤੇ ਗੋਲੀ ਮਾਰ ਕੇ ਤੇ ਪੈਸੇ ਖੋਹ ਕੇ ਲੈ ਗਏ ਫੋਰ ਗੇਸਰਾਗ ਮਿਲਿਆ ਜੀ ਨਹੀਂ ਹਲੇ ਗੈਰੀਏ ਜੀ ਅਰੇ ਕਿਹੜੀਆਂ ਫੋਟੋ ਫੋਟੋ ਕਢਾਲੀਆਂ ਜੀ ਉਹਨਾਂ ਦੇ ਉਹਨਾਂ ਦੇ ਬੈਕ ਠੀਕ ਠੀਕ ਕੈਮਰੇ ਨੇ ਕਿਉਂ ਤੋਂ ਫੋਟੋਆਂ ਕਢਾਈਆਂ ਜੇ ਜਦੋਂ ਇਹ ਫੜੇ ਜਾਂਦੇ ਤੇ ਠੀਕ